ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਹੇ ਸੱਚਾ ਪਾਤਸ਼ਾਹ, ਜਿੰਨਾ ਵੀ ਤੂੰ ਸੰਸਾਰ ਬਣਾਇਆ ਸਭ ਨੂੰ ਤੰਦਰੁਸਤੀਆਂ ਬਖਸ਼ੀ, ਚੜ੍ਹਦੀ ਕਲਾ ਵਿੱਚ ਰੱਖੀ ਤੇ ਹਮੇਸ਼ਾ ਖੁਸ਼ ਰੱਖੀ। ਸੋ ਅੱਜ ਬਰਗਰ ਖਾ ਕੇ ਹਟਿਆ ਜੀ, ਥੋੜ੍ਹਾ ਜਿਹਾ ਐਂ ਲੱਗਦਾ ਮੁੱਛਾਂ 'ਚ ਕੁਛ ਫਸਿਆ ਵਾ ਹਨਾ। ਹਾਂ, ਜੈਸਮੀਨ ਤੇ ਉਹਦੀ ਚਾਚੀ, ਉਹਦੀ ਮਾਸੀ ਗਏ ਸੀਗੇ ਰੋਪੜ ਨੂੰ, ਤੇ ਉੱਥੇ ਤੇ ਕਰਨ ਵਾਸਤੇ ਬੂਟ ਬਾਟ ਜੇ ਲੈ ਕੇ ਆਉਂਦੇ ਕੁਛ ਤਾਂ, ਤੇ ਬੂਟ ਲਿਆਉਂਦੇ, ਹੋਰ ਇੱਕ ਪੈਂਟ ਲਿਆਉਂਦੀ। ਹਾਂ, ਸ਼ਾਪਿੰਗ ਵਧੀਆ। ਆਹ ਕਿਆ ਕੌਫੀ ਆ, ਕਿਆ ਚੀਜ਼ ਆ?
Chocolate flavour.
ਅੱਛਾ, ਇਹ ਵੀ ਕੁਛ ਹੈਗਾ ਯਾਰ, ਬਦਾਮ ਦਾ ਹੈ ਕੁਛ ਯਾਰ ਇਹ, ਯਾਨੀ ਮੈਨੂੰ ਨਹੀਂ ਸੀ ਪਤਾ ਕੀ ਕੁਝ ਹੈਗਾ ਇਹ।
ਪਾਪਾ, ਇਹ ਰੋਟੀ ਪਰ ਲਾ ਕੇ ਖਾਂਦੇ ਹੁੰਦੇ ਆ।
ਰੋਟੀ ਪਰ, ਅੱਛਾ, ਰੋਟੀ ਬਣਾ ਕੇ ਖਾਣੇ ਵਾਲਾ ਇਹ।
ਯੈਸ, ਨਹੀਂ ਬ੍ਰੈਡ ਤੇ ਲਾ ਕੇ।
ਤੇ ਕਰਨ ਆ, ਤੇਰਾ ਬਰਗਰ ਪਿਆ, ਮੈਂ ਖਾ ਲਵਾਂ। ਹਾਂ, ਆ ਲਓ ਜੀ, ਇੱਕ ਕਮੀਜ਼ ਇਹ ਵੀ ਨਹੀਂ ਦਿਖਾਈ, ਕਰਨਵੀਰ ਦੀ ਕਮੀਜ਼। ਤੇ ਕਰਨਵੀਰ ਨੂੰ ਹੁਣ ਇੱਕ ਲਿਆਉਂਦੀ ਜੀ, ਇੱਕ ਹੋਰ ਆਪਾਂ ਨੇ ਆਈਟਮ ਉਹ ਲੈ ਕੇ ਆਉਂਦਾ ਏ।
ਇੱਕ ਆ ਸ਼ਰਟ।
ਅੱਛਾ, ਉਹ ਕਮਾਲ ਇਹ ਹੋ ਗਈ, ਹੱਦੇ ਹੋਈ ਪਈ ਹੈ।
ਕਰਨ, ਤੇਰਾ ਫੇਵਰਟ ਬਰਗਰ ਮੈਂ ਲੱਗੀ ਖਾਣ।
ਕਰਨਵੀਰ ਵਾਸਤੇ ਲਿਆਉਂਦੀ ਇੱਕ ਪਚਕਾਰੀ। ਪਚਕਾਰੀ ਦਾ ਤੁਹਾਨੂੰ ਸੀਨ ਦਿਖਾਉਂਦਾ ਜੀ ਮੈਂ ਹੁਣ। ਉਹ ਲੱਗਿਆ ਬਹੁਤੇ ਸਵਾਰਨ ਕਿਆ ਲੱਗਿਆ ਵਾ ਕਰਨ ਹੁਣ, ਮੇਰੇ ਖਿਆਲ 'ਚ ਉਹਨੇ ਤਾਂ ਢੱਕਣ ਢੁੱਕਣ ਜਿਹਾ ਵੀ ਖੋਤਾ ਉਹਨੇ ਉੱਪਰ ਤੇ। ਸੋ ਇਹਦਾ ਸਾਰਾ ਸਮਾਨ ਕਰਨਵੀਰ ਵਾਸਤੇ ਆ ਗਿਆ ਹੈ, ਵਿੱਚੇ ਬੂਟ, ਵਿੱਚੇ ਆਹ।
ਉਹਨਾਂ ਥੱਲੇ ਤੇ
ਉਹ ਕਰਨ, ਤੇ ਖਾਣਾ ਨਹੀਂ ਹੈਗਾ ਉਹ।
ਕਾਰਨ ਉੱਤੋਂ ਤਾਂ ਥੱਲੇ ਤੇ ਤੋੜ ਲੈਣੀ, ਜਿਹੜਾ ਜ਼ੋਰ ਮਾਰੀ ਜਾਂਦਾ ਤੇ ਫਿਰ
ਉਹ ਤੇਰੇ ਸਪੈਸ਼ਲ ਬਰਗਰ ਡੇ ਚੋਂ ਬਰਗਰ
ਓ
ਉਹਦੇ ਪਰ ਹੱਥ ਮਾਰੀ ਜਾਂਦਾ ਸਦਾਈ।
ਮੰਗਾਉਂਦਾ ਹੁੰਦਾ, ਮੰਗਾਉਂਦਾ ਹੁੰਦਾ ਇਹ।
ਆ ਜਾ। ਚਲੋ ਮੈਂ ਤੁਹਾਨੂੰ ਉਹੀ ਉਹਦੀ ਤਸਵੀਰਾਂ ਹੀ ਦਿਖਾਉਂਦਾ ਲੈ ਜਾ ਕੇ, ਉੱਥੇ ਖੜ੍ਹ ਜਾਓ।
ਵੀਰ ਜੀ।
ਯੈਲੋ ਦਾ ਢੱਕਣ
ਤਾਂ ਹੀ ਗਿਰਿਆ ਕਿਤੇ ਹੁਣ। ਹਾਂ,
ਹੋ ਗਿਆ।
ਚਲੋ ਜੀ, ਕਰਤਾ ਸ਼ੁਰੂ ਕੰਮ।
ਰੱਖ ਦੋ ਨਾ ਤਾਂ ਹੁਣ ਨਬੇੜ ਦੇਣੀ ਆ ਇਹ।
ਕਿੱਥੇ ਗਿਆ? ਪਾਪਾ, ਲਵਾ ਦੋ।
ਹੈ ਹੀ ਨਹੀਂ ਲੈ ਸ਼ੁਰੂ ਕਰ, ਭਰਦਾ ਆਪਣੇ ਆਪ 'ਚ ਕੁਛ ਨਹੀਂ ਹੁੰਦਾ ਤੇ ਉਹ ਤੇਰੀ ਸਾਰਾ ਹੀ ਫੁੱਲ ਵੇਟ ਤਾਂ ਪਾਗਲ ਜੇ ਨੇ। ਇੱਧਰ ਆ ਓਏ, ਇਹਦਾ ਪੰਗਾ ਲੈ ਲਿਆ ਕਾਲਿਆ। ਲੈ ਫਿਰ ਤੇਰੀ ਮਸ਼ਹੂਰੀ ਤਾਂ ਕਰਦੀ ਐ। ਰੁਕੋ ਇੱਕ ਮਿੰਟ, ਰੁਕ ਜਾ ਹੁਣ। ਮੈਂ ਜੇ ਫੋਨ 'ਤੇ ਪੈ ਗਿਆ ਕੁੱਟੂਗਾ ਫਿਰ ਮੈਂ।
ਖੜ ਤਾਂ ਜਾ।
ਲੈ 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 ਲੈ, ਕਰ ਪੁੱਠੇ ਕੰਮ ਸਾਰੇ ਸਾਰੇ।
ਛੱਡੋ, ਛੱਡੋ, ਛੱਡੋ,
ਚੱਲ ਹੋ ਮੂਹਰੇ ਹੋ ਕੇ ਦਿਖਾ ਤੇਰੀ ਪਿੱਠ ਪਰ ਕਿਆ ਲਾਇਆ ਪਤਾ
ਪੀਟੂ।
ਉਹ ਪਿੱਠੂ।
ਛੱਡ ਛੱਡ ਛੱਡ।
ਹਾਂ, ਟੰ ਟੜਾਂ ਟੜਰਰਰਰਰਰਰਰਰ। ਹਟ ਜਾ, ਲੈ ਕਰਤਾ ਸ਼ੁਰੂ ਕੰਮ। ਲੈ ਲੈ
ਕਾਰਨ ਹੁਣ ਕਟਾਈ ਹੋ
ਓਏ,
ਤੇਰੀ, ਕਟਾਈ ਹੋ ਜਿਹੜੀ ਪੂਰੀ
ਉਹ ਤਾਂ ਮੇਰੇ ਤਾਂ ਹੈ ਨਹੀਂ ਕਹਿੰਦਾ
ਬਹੁਤ।
ਨਾ।
ਉਹ ਫੋਨ ਗਿਆ।
ਹਟ ਜਾ, ਫੋਨ ਆ ਜੇਬ ਦੇ ਵਿੱਚ।
ਗੰਦਾ।
ਨਾਤਾ ਨਹੀਂ ਸਵੇਰ ਦਾ
5 ਮਿੰਟ।
ਜਿਹੜਾ ਚੁੰਨੀ ਲੱਤੀ
ਦੇਖ ਲੈ।
ਨਾ ਤੋਏ ਪਾਗਲ ਕੁੱਤੇ। ਉਹ ਤੇਰੀ, ਉਹ ਮੈਂ ਤੂੰ ਇਹ ਨਹੀਂ ਹਟਦਾ ਤਾਂ ਸਾਰਾ ਕੁਝ ਪਿਆਉਂਗਾ। ਹਟ ਜਾ
ਪਾਣੀ।
ਆਦਾ
ਕਰਨ, ਜਾ ਤੇਰਾ ਪਾਣੀ ਖਤਮ ਹੋ ਗਿਆ, ਫਿਰ ਕੀ ਕਰੂੰਗਾ ਤੂੰ?
ਇਹ ਤੇਰੀ ਕਟਾਈ
ਚੱਲ ਟੁੱਟ ਗਿਆ, ਹੋ ਗਿਆ ਕੰਮ ਖਰਾਬ ਹੁਣ ਤਾਂ, ਫਟ ਗਈ, ਟੁੱਟ ਗਈ, ਉਹ ਟੁੱਟ ਗਈ, ਪੈਪ ਨਿਕਲ ਗਈ, ਖਰਾਬ ਹੋ ਗਿਆ, ਫੁੱਟ ਗਿਆ।
ਕਿਆ?
ਬਸ ਇੰਨੇ ਕੁ ਜੋਗਾ ਹੀ ਤੇ ਕੰਮ ਬਸ ਇਹ ਤਾਂ ਹੈ ਹੀ, ਤਾਂ ਸਾਨੂੰ ਪਤਾ ਵੀ ਘੰਟਾ ਕੁ ਚੱਲਣੀ ਬਸ।
ਉਹ ਨਹੀਂ ਨਹੀਂ ਨਹੀਂ।
ਹਾਂ, ਕਿਆ ਹੋ ਗਿਆ ਦੱਸ? ਹਾਂ, ਕਿਆ ਹੋਇਆ?
ਦਸ ਦਸ।
ਨਾ ਕਿੱਕਣਾ ਹੋਇਆ ਆ? ਚੋਣ ਲੱਗ ਗਈ ਜਿਹੜੀ ਆਹ ਹੁਣ।
ਪਤੰਦਰਾ ਜੀ ਖੁੱਲੀ ਗਈ ਸੀ ਉਹ।
ਪਤੰਦਰਾ ਖੁੱਲ ਗਿਆ ਤਾਂ, ਨਾਲੇ ਖੁੱਲ ਗਿਆ ਸੀ ਪਤੰਦਰਾ ਹੈ।
ਫਾਇਰ।
ਫਾਇਰ ਫੂਰ ਹੈ ਭਾ, ਦੇਖ ਲੈ ਜੇ ਫੋਨ ਦੇ ਉੱਪਰ ਪਾਣੀ ਪੈ ਗਿਆ ਕੁੱਟੂਗਾ ਮੈਂ ਤੈਨੂੰ ਤਾਂ ਦੱਸਾਂ। ਓਏ ਓਏ ਪਾਗਲ,
ਕਰ ਯਾਰ।
ਮੰਮਾ ਮੰਮਾ ਮੰਮਾ।
ਲੈ
ਮੰਮਾ ਤਾਂ ਸਵੇਰ ਦੇ ਨਾਤੇ ਵੀ ਨਹੀਂ।
ਨਾ ਨਾ ਵੀ ਤਾਂ ਹਟ ਜਾ ਹੁਣ।
ਤੂੰ ਨਾਤਾ ਦਾ
ਓ ਇਹ ਤੇਰੀ ਇੱਧਰ ਉੱਠ ਮੁੱਕ ਤੇਰੀ ਕੁੱਤੇ ਦੀ, ਤੇਰੀ ਦੀ, ਤੇਰੀ ਤੇਰੀ ਰੇਲ ਪਰ ਤੇਰੀ ਕੁੱਤੇ ਦੀ। ਰੁਕ ਜਾ ਮੈਂ ਤੂੰ ਜੇ ਫੋਨ ਪਰ ਪੈ ਗਿਆ ਮੈਂ ਦੇਖੀ ਮੈਂ ਵੱਢੂੰਗਾ ਤੈਨੂੰ ਬਹੁਤ। ਉਹ ਤੂੰ ਹਟ ਜਾ। ਇਹ ਤਾਂ ਪੁੱਠਾ ਪੰਗਾ ਲੈ ਲਿਆ, ਲਿਆ ਕੇ ਇਹਨੂੰ ਪੁੱਠਾ ਪੰਗਾ ਹੀ ਲੈ ਲਿਆ ਜੀ।
ਸ਼ਾਪਿੰਗ ਕਰਨ, ਸ਼ਾਪਿੰਗ ਵੀ।
ਹੁਣ ਕੱਪੜਿਆਂ ਦੀ ਟਰਾਈ ਵੀ ਕਰਕੇ ਦੇਖ ਲਈਏ, ਕਿਤੇ ਛੋਟੇ ਬੜੇ ਵੀ ਹੋ ਸਕਦੇ ਆ। ਪਰ ਇਹ ਜਦੋਂ ਜੈਸਮੀਨ ਨਾਲ ਇਹ ਦੋਨੇ ਜਣੇ ਗਏ ਸੀਗੇ ਨਾ, ਇਹਦੀ ਮਾਸੀ ਤੇ ਇਹ ਆਪ ਗਾਇਬ ਸੀਗਾ, ਨਹੀਂ ਤਾਂ ਇਹਨੂੰ ਨਾਲ ਲੈ ਜਾਣਾ ਸੀ ਇਹਨਾਂ ਨੇ।
ਆ ਦੇਖੋ ਗੱਡੀ ਬੜੀ।
ਤਾਂ ਦੇਖ ਪਾ ਕੇ ਖੜਾ ਹੋ ਕੇ ਦੇਖ ਲੈ, ਤੇ ਮੁੜ ਜੂਗੇ ਜੇ ਉਹ ਘੱਟ ਵੱਧ ਲੱਗਦੀ ਹੈ।
ਚਲ
ਆ ਦੇਖੋ ਹੋਲੀ ਦੇ।
ਉਹ ਹੋਲੀ ਵਾਲਾ ਵੀ ਸਭ ਕੁੱਤੇ ਨੂੰ ਹੋਲੀ ਪਰੇ ਪਈ ਵੀ ਆ, ਤੈਨੂੰ ਹੋਰ ਤਾਂ ਕੁਝ ਹੈ ਹੀ ਨਹੀਂ ਹੁਣ। ਤੇਰੀ ਫੋਟੋ ਖਿੱਚਦਾ ਇਹਦੇ ਘਰੇ ਫੋਟੋ ਤੇਰੀ ਜਿਹੜੀ ਮੂਹਰੇ ਲਾਉਣੀ ਆ ਫੋਟੋ ਹੁਣ।
Thank you.
ਚੱਲ ਦਿਲ ਪਾ ਕੇ ਦੇ ਲੈ ਤੂੰ, ਪਾ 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 ਪਾ। ਸੋਹਣਾ ਲੱਗਦਾ ਕਲਰ ਜਮਾ।
ਥੋੜੇ ਜਿਹੇ ਛੋਟੇ ਆ। ਡੇਢ ਸੱਟ ਸੱਟ ਛੱਡ ਦੋ, ਛੱਡ ਦੋ ਮੈਨੂੰ
ਬਾਕੀ ਗੱਲ
ਉਹ ਹੁਣ ਇੱਕ ਮਿੰਟ ਪਾ ਕੇ
ਪੈਸ।
ਕਿਆ
ਤੇ ਦੇਖ ਲੈ।
ਡੇਢ ਛੱਡ। ਠੀਕ ਤਾਂ ਹੈਗੇ ਆ।
ਖੜ ਜਾ ਇੱਕ ਮਿੰਟ, ਦੇਖ ਲੈ ਇੱਕ ਮਿੰਟ।
ਸੱਟਾ।
ਪੈਂਟ ਵੀ ਪਾ ਕੇ ਦੇਖ ਲੈ ਇੱਕ।
ਪੈਂਟ ਨਹੀਂ ਪਾਣੀ ਮੈਂ, ਪੈਂਟ ਵਾਲਾ ਹਾ ਖੋਲੋ ਫਿਰ ਪਾਉਂਗੀ ਪੈਂਟ।
ਯਾਨੀ ਪੈਣੀ ਬਸ ਆਈ ਉਹ ਥੋੜੇ ਟਾਈਮ ਹੀ ਹੈ, ਛੋਟੀ ਹੋ ਵੈਸੇ ਉਦਾਂ।
ਡੇਢ ਸੱਟ ਚਾਰ, ਡੇਢ ਸੱਟ ਚਾਰ। ਬਚ ਕਰ ਅੰਮੀ।
ਠੀਕ ਹੈ, ਹਾਂ
ਹਾਂ ਠੀਕ ਹੈ, ਮੈਂ ਫਿਰ।
ਹੂੰ
ਬਾਹਰ ਬਾਹਰ ਰੱਖਣੇ ਵਾਲਾ ਕੰਮ ਹੈ। ਚੱਲ ਪੈਂਟ ਵੀ ਪਾ ਲੈ।
ਹਾਏ ਰੱਬਾ, ਕਿੰਨੀਆਂ ਚੀਜ਼ਾਂ ਪਾਉਣੀਆਂ ਪਊਗੀਆਂ।
ਚੈੱਕ ਤਾਂ ਹੁਣ ਕਰਨਾ ਹੀ ਹੈ। ਪਰਸੋਂ ਨੂੰ ਜਾਣਾ ਕਿ ਕੱਲ੍ਹ ਨੂੰ ਜਾਣਾ?
ਹੂੰ
ਪਰਸੋਂ ਨੂੰ, ਪਰਸੋਂ ਜਾਣਾ ਨਾ।
ਹੂੰ।
ਪਰਸੋਂ ਨੂੰ ਜਾਣਾ ਆਪਣੀ ਦੀਦੀ ਕੋਲ, ਜਿਹੜਾ ਇਹਦਾ ਭਾਣਜਾ ਆਇਆ ਕਰਦਾ, ਕਰਨਵੀਰ ਦਾ ਭਾਣਜਾ ਨਹੀਂ ਆਉਂਦਾ ਹੁੰਦਾ ਜੀ ਇੱਕ, ਉਹਦਾ ਹੈਗਾ ਜਨਮ ਦਿਨ, ਮੇਰੇ ਤਾਇਆ ਜੀ ਦੀ ਪੋਤੀ ਦੇ ਮੁੰਡੇ ਦਾ।
ਮੁੰਡੇ ਦਾ।
ਪੂਰੀ ਪੂਰੀ ਐ ਫੁੱਲ ਫਿਟਨੈਸ, ਫੁੱਲ
ਤੇਰਾ ਸ਼ਰਟ
ਦੇ ਕੱਪੜੇ ਕਿਵੇਂ ਖੜਦੇ ਹੋਏ।
ਫਿਟਨੈਸ। ਕਰਨ ਬੰਦਿਆਂ ਵਾਂਗੂ ਨਹੀਂ ਖੜ ਸਕਦਾ।
ਤੇਰਾ ਸ਼ਰਟ ਦਾ ਸ਼ਰਟ।
ਬਸ ਆਹੀ ਗੱਲ ਤਾਂ ਤੇਰੇ ਸਾਰੇ ਸੁਖਵੀਰ ਨੂੰ ਮੈਂ ਕਹਿੰਦੇ ਆ ਵੀ ਜਮਾਂ ਹੀ ਅਕਲ ਨਹੀਂ ਸਿਖਾਈ ਹੋਈ ਇਹਨੂੰ।
ਹਾਂ ਜੀ, ਪੂਰੇ ਕੱਪੜੇ ਪਾਤੇ ਨੇ, ਗਿੱਲੇ ਕਰਾਣੇ ਮੈਂ ਤੇ।
ਸੁਖਵੀਰ ਤਾਂ ਬੰਦਾ ਹੀ ਨਹੀਂ ਹੈਗਾ।
ਸਵੇਰੇ ਇਹ ਵੀ ਟੈਟ ਆ ਮੈਨੂੰ ਤਾਂ ਲੱਗਦਾ।
ਨਹੀਂ, ਇਹ ਟੈਟੇ ਹੁੰਦੀ ਹੈ, ਜੀਨ ਜੀਨ ਹੈ।
ਟਾਟੇ ਆ।
ਅੱਛਾ, ਮੈਨੂੰ ਤਾਂ ਪਤਾ ਨਹੀਂ ਤਾਂ ਭਾਈ ਜੀਨ ਇਹ ਨਾ ਮੈਂ ਕਦੇ ਪਾਈਆਂ।
ਬਸ ਕਰ ਮੰਮੀ।
ਅੱਗੇ ਗਰਮੀ ਹੈ। ਚੱਲ ਇਹ ਤਾਂ ਠੀਕ ਹੈ, ਚੱਲ ਇਹ ਦੇਖ ਲੈ,
ਛੱਡ ਦੇ। ਉਹ ਠੀਕ ਹੈ ਅੰਮੀ।
ਖੜ ਜਾ, ਮੈਂ ਤਾਂ ਦੇਖ ਲੈਂਦੇ, ਦਿਮਾਗ ਲੱਗਿਆ ਜੱਟਣੋਂ ਹੀ।
ਦੇਖ ਲਿਆ।
ਚਲੋ ਚਿੱਟੀ ਚਿੱਟੀ ਪਾ ਕੇ ਦੇ, ਖੋਲ ਲਈ ਉੱਪਰ ਵਾਲੀ। ਹਾਂ, ਬਾਏ ਬਾਏ ਕਰੀਏ ਉੱਧਰ। ਪਹਿਲੇ ਕਿ ਚਿੱਟੀ ਕਮੀਜ਼ ਪਾ ਕੇ ਦੇਖ ਲੈ ਜਿਹੜੀ ਕਿ ਚਿੱਟੀ ਪੈਂਟ ਤਾਂ ਤੇਰੀ ਠੀਕ ਓਕੇ ਹੈ।
ਮੈਂ ਖੁਦ ਕਰੂੰਗਾ, ਮੈਂ ਖੁਦ ਖੋਲੂੰਗਾ।
ਖੋਲ ਲਾ, ਖੋਲ ਲਾ, ਖੋਲ ਖੋਲ ਹੈ ਤੇ ਤੂੰ ਵੀ ਜਦ ਨੂੰ ਖੋਲ ਲਾ ਬਟਨ ਜੇ। ਇਹਦੇ ਬੂਟ ਕਿੱਥੇ ਆ? ਲਓ ਬੂਟ ਵੀ ਦੇਖੀ ਚੈੱਕ ਕਰਕੇ ਛੋਟੇ ਵੱਡੇ।
ਹਾਂ, ਦੇਖ ਲਿਆ।
ਆਇਓ ਯਾਰ ਰੱਬਾ, ਪੰਗਾ ਹੀ ਪੈ ਗਿਆ।
ਲੋ ਬੜਾ 5 ਮਿੰਟ ਖੋਲਤੇ।
ਚੁੱਪ ਕਰਕੇ ਖੜਾ ਰੱਬਾ। ਤੇਰੀ ਟੌਰ ਤਾਂ ਦੇਖੀ ਕਹੀ ਜੀ ਤੇਰੀ ਇਹਦੇ ਕੋਲ ਖਿੱਚ ਲੈਂਦੀ ਤੇਰੀ ਪਚਕਾਰੀਆਂ ਕਰ ਫੋਟੋ ਫਾਟੋ ਵੀ ਸਾਰੀ ਉਹ ਸਮਝ ਗਈ। ਹਾਂ, ਇਹ ਕਰੀਏ ਨਾ, ਆਏ ਨਾ ਕਰ।
ਚੱਲ
ਹਾਂ
ਕਰ ਵੀਰ
ਹਾਂ,
ਉਹ ਕਦੇ ਦੇਖ ਲੈ।
ਤਾਂ ਦੇਖੇ ਤਾਂ ਹੈ ਤੇ ਹੁਣ ਵੀਡੀਓ 'ਚ ਦੇਖਣੇ ਆ, ਉਦਾਂ ਤਾਂ ਦੇਖ ਲੈ ਤੇ
ਪਾ ਇਧਰੋਂ
ਅੱਛੀ
ਪਾ ਕੇ ਤੇਰੀ ਫੋਟੋ ਖਿੱਚਣੀ ਬਸ। ਹੁਣ ਮੈਂ ਖੜੇ ਬੈਠ ਕੇ ਬੈਠ ਕੇ ਪੁੱਠਾ ਪੈਰ ਬਾਗਲ ਦੇਖ ਤਾਂ ਲੈ।
ਮਾਸੀ ਦੀ ਪਗਲਾ ਮੈਂ ਪਗਲਾ।
ਪਗਲਾ ਹੈ ਤੂੰ, ਪਗਲਾ ਗਿਆ ਤੂੰ, ਪਗਲਾ ਗਿਆ।
ਛੱਡ ਛੱਡ ਛੱਡ। ਹਾਈ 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 ਹਾਈ, ਪੈਰ ਮੁੱਚ ਗਿਆ, ਪੈਰ ਮੁੱਚ ਗਿਆ।
ਚੱਲ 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 ਚੱਲ। ਹਾਂ ਫੜ, ਆ ਵੀ ਪਾ ਕੇ ਦੇਖ ਲੈ। ਚਲ ਹੁਣ ਵਿਦਆਊਟ ਉਹਦੇ ਪਾ ਲੈ ਜਰਾਬਾਂ ਦੇ, ਵਿਦਆਊਟ ਸੌਕਸ ਤੇ
ਡੜਾ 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 ਡੜਾ।
ਲੈ। ਹੁਣ ਇਹਦੇ ਪਿਚਕਾਰੀ ਜਿਹਦੇ ਕਿੱਥੇ ਆ ਉਹ? ਆਹ ਆਹ ਐਂ ਲਟਕਦਾ। ਮੈਂ ਕਹਿੰਦਾ ਸਟਾਈਲ ਆ ਹੁਣ ਨਾ, ਆਹ ਸਟਾਈਲ ਹੋਊਗਾ ਨਾ ਇਹ। ਹੈਂ ਹੈਂ ਸਟਾਈਲ ਹੈ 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 ਲੈ ਤਗੜਾ। ਅੱਛਾ ਯਾਰ, ਬੂਟ ਪਾ ਲੈਂਦਾ ਲੈ।
ਪਾਪਾ ਨੂੰ ਮੈਂ ਗੱਲਾਂ ਕਰਦਾ।
ਇਹਦੇ ਪਿਚਕਾਰੀਆਂ ਦੇ ਕਿੱਥੇ ਆ?
ਦੂਜੀਆ
ਦੋਵੇਂ ਪਿਚਕਾਰੀ।
ਸੋਹਣਾ ਲੱਗਦਾ ਜੇ ਪੱਟ ਉਹ ਵੀ ਲੈ ਜਾ।
ਹਾਂ, ਖੜਾ ਹੋ, ਖੜਾ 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 ਖੜਾ।
ਮਾਸੀ, ਖੋਲ ਦੇ ਮੈਂ ਇੱਕ।
ਉਹ ਖੜ ਜਾ ਇੱਕ ਮਿੰਟ, ਕੱਲ ਨੂੰ ਖੋਲੂਗੇ ਸਾਰਾ ਕੁਛ, ਸਾਰਾ ਕੁਛ ਕੱਲ ਨੂੰ ਕਰਨਾ ਹੈ। ਉਹਦੇ ਵਾਲਾ ਕੰਮ ਦੁਖੀ ਤਾਂ ਸਾਨੂੰ ਕਰ ਲਿਆ ਜੱਦੇ ਨੇ। ਹੁਣ ਉਹ ਇੱਕੋ ਦਿੱਤੇ, ਹਾਲ ਤੈਨੂੰ ਹੋਰ ਆਈਟਮਾਂ ਕੱਢ ਕੇ ਦੇ ਦਿੰਦੇ ਬਸ 7 ਵਜੇ ਤੋਂ।
ਮਾਸੀ, ਇੱਕ ਖੁੱਲਿਆ ਵਾ ਹੈ।
ਬਾਕੀ ਦੀ ਆਈਟਮਾਂ ਤੁਹਾਨੂੰ ਕੱਲ ਨੂੰ ਦਿਖਾਉਂਗੇ ਹੋਲੀ ਤੇ।
ਇਹ ਤੈਂ ਹੁੰਦਾ।
ਬਹੁਤ ਚੀਜ਼ਾਂ ਲਿਆਉਂਦੀਆਂ ਮੈਂ ਇਹਦੇ ਵਾਸਤੇ ਯਾਰ। ਹਾਂ ਵੀ ਬੋਲ ਬੜੇ ਜਾਂਦੇ, ਪਤਾ ਨਹੀਂ ਕੀ ਕੀ ਕਰੀ ਜਾਣੇ। ਹੁਣ ਆਪਾਂ ਹੱਟ ਤੂੰ ਬੰਦਾ ਬਣ, ਖੜਾ ਹੋ, ਖੜਾ ਜਾ, ਖੜਾ ਜਾ।
ਮੰਮੀ, ਮਾਸੀ ਮਾਸੀ ਦਾ ਦਾ
ਓ ਤੇਰੀ ਪਿਚਕਾਰੀ ਕਿੱਥੇ? ਫੋਟੋ ਖਿੱਚਣੀ ਆ ਲਿਆ ਵਿੱਕੀ ਕਰਨਾ ਆਨੂੰ ਪਾਪ ਤੇ ਵਿੱਚ।
ਦੇ ਦਾ ਦੇ।
ਓ ਬੈਲਟ ਲਾ ਲੈ ਯਾਰ।
ਬੈਲਟ ਨਹੀਂ ਹਲ ਹੋਈ ਹੋਏ।
ਹਾਂ ਅੱਛਾ, ਇੱਕ ਆਹਾ ਲੈ ਦੇਖ ਇੱਧਰ ਕਰਨ ਦਿਖਾ
ਰੰਗ ਸਿੱਧਾ ਸਿੱਧਾ ਭਰੀ ਹੋਈ ਹੈ।
ਪਾ ਕੇ ਫੜ ਇਹਨੂੰ, ਚੱਕ ਉਹਨੂੰ, ਫੋਟੋ ਖਿੱਚਣੀ ਹੈ। ਲਓ ਜੀ, ਹੁਣ ਫੋਟੋ ਖਿੱਚ ਲਈਏ। ਇੱਧਰ ਨੂੰ ਕਰ ਨੂੰ ਐ ਟੇਢਾ ਆ। ਦੇਖੋ ਜੀ ਐਦਾ ਹੂੰ ਹੂੰ ਕਿਆ ਹੋਈ ਜਾਂਦਾ। ਫੋਟੋ ਵਧੀਆ ਵਧੀਆ ਹੁੰਦੀ, ਰੰਗ ਬਰੰਗੀ ਜੀ ਕਦੇ ਆਈ ਜਾਂਦੀ ਰੰਗ ਬਰੰਗੀ ਜੀ। ਉਹ ਕਰਨ ਦਿਖਾ ਦੇ ਯਾਰ ਤੂੰ ਉਹ ਚੀਜ਼ਾਂ।
ਕਰ ਦਿਓ
ਬਸ
ਹੁਣ ਕਿੱਥੋਂ। ਓਹੋ।
ਬਸ ਇਹ ਅ।